ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਦਾਅਵਾ ਕੀਤਾ ਕਿ ਯੂਨਾਈਟਿਡ ਸਟੇਟਸ ਨੇ Venezuela ਤੇ ਵੱਡੇ ਪੱਧਰ ਦਾ ਸੈਨਿਕ ਹਮਲਾ ਕੀਤਾ ਹੈ ਤੇ ਇਸ ਦੌਰਾਨ ਰਾਸ਼ਟਰਪਤੀ ਨਿਕੋਲਸ ਮਾਦੁਰੋ ਤੇ ਉਹਨਾਂ ਦੀ ਵਾਈਫ ਨੂੰ ਕੈਪਚਰ ਕਰਕੇ ਦੇਸ਼ ਤੋਂ ਬਾਹਰ ਲਿਜਾਇਆ ਗਿਆ ਹੈ। ਇਹ ਦਾਅਵਾ Trump ਨੇ ਆਪਣੇ ਟਰੁੱਥ ਸੋਸ਼ਲ ਪੋਸਟ ਵਿੱਚ ਕੀਤਾ ਹੈ ਤੇ ਇੱਕ ਸਪਸ਼ਟ ਪ੍ਰੈਸ ਕਾਨਫਰੰਸ ਕਰਨ ਦੀ ਵੀ ਗੱਲ ਆਖੀ ਹੈ। Venezuela ਦੀ ਰਾਜਧਾਨੀ ਕਾਰਾਕਾਸ ਤੇ ਹੋਰ ਖੇਤਰਾਂ ਵਿੱਚ ਧਮਾਕਿਆਂ ਤੇ ਹਵਾਈ ਜਹਾਜ਼ਾਂ ਦੇ ਨਜ਼ਦੀਕੀ ਉਡਾਨ ਭਰਨ ਦੀਆਂ ਰਿਪੋਰਟਾਂ ਮਿਲ ਰਹੀਆਂ ਨੇ। ਬਹੁਤ ਸਾਰੀਆਂ ਤਸਵੀਰਾਂ, ਵਿਜ਼ੂਅਲ ਵੀਡੀਓਜ਼ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀਆਂ ਨੇ। ਵੀਡੀਓਜ਼ ਤੇ ਰਿਪੋਰਟਾਂ ਦੇ ਵਿੱਚ ਕਾਰਾਕਾਸ ਤੇ ਧੂੰਆਂ, ਵਾਹਨ ਸਰਗਰਮੀ ਤੇ ਸੈਨਿਕ ਹਲਚਲ ਦੀਆਂ ਤਸਵੀਰਾਂ ਦੇਖਣ ਨੂੰ ਸਾਫ਼ ਮਿਲ ਰਹੀਆਂ ਨੇ। Venezuela ਦੀ ਸਰਕਾਰ ਦਾ ਬਿਆਨ ਵੀ ਆਇਆ। ਮਾਦੁਰੋ ਦੀ ਸਰਕਾਰ ਨੇ ਅਮਰੀਕੀ ਹਮਲਿਆਂ ਦੀ ਸਖਤ ਨਿੰਦਿਆ ਕੀਤੀ ਅਤੇ ਦੇਸ਼ ਵਿੱਚ ਰਾਸ਼ਟਰੀ ਐਮਰਜੈਂਸੀ ਦਾ ਐਲਾਨ ਕੀਤਾ ਹੈ। ਉਹਨਾਂ ਨੇ ਆਖਿਆ ਕਿ ਇਹ ਇੱਕ ਇੰਪੀਰੀਅਲਿਸਟ ਅਤਿਆਚਾਰ ਹੈ ਤੇ ਲੋਕਾਂ ਨੂੰ ਆਪਣੀ ਸਵੈ ਰੱਖਿਆ ਲਈ ਹੁਣ ਇਕੱਠੇ ਹੋਣਾ ਪਏਗਾ। ਜੇਕਰ ਇਹਨਾਂ ਖਬਰਾਂ ਦੀ ਪੁਸ਼ਟੀ ਦੀ ਗੱਲ ਕਰੀਏ ਤਾਂ ਹੁਣ ਤੱਕ ਇਹ ਮਾਮਲਾ ਅਧਿਕਾਰਤ ਤੌਰ ਤੇ ਕਿਸੇ ਤੀਸਰੀ ਤਰਫ ਤੋਂ ਪੁਸ਼ਟੀ ਨਹੀਂ ਹੋ ਪਾਈ। ਪੋਲੀਟੀਕਲ ਤੇ ਅੰਤਰਰਾਸ਼ਟਰੀ ਸਰੋਤ ਇਸ ਦਾਅਵੇ ਨੂੰ ਵੀ ਲੈ ਕੇ ਵੇਰਵੇ ਦੇ ਨਾਲ ਜਾਂਚ ਕਰ ਰਹੇ ਨੇ। Venezuela ਤੇ ਅਮਰੀਕੀ ਹਮਲੇ ਅਤੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਦੀ ਗ੍ਰਿਫਤਾਰੀ ਦੇ ਦਾਅਵਿਆਂ ਤੋਂ ਬਾਅਦ ਅੰਤਰਰਾਸ਼ਟਰੀ ਪੱਧਰ ਤੇ ਤਿੱਖੀਆਂ ਪ੍ਰਤੀਕਿਰਿਆ ਵੀ ਵੱਖ-ਵੱਖ ਦੇਸ਼ਾਂ ਵੱਲੋਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਲਾਤੀਨੀ ਅਮਰੀਕਾ ਦੇ ਕਈ ਦੇਸ਼ਾਂ, ਖਾਸ ਕਰਕੇ ਕਿਊਬਾ ਤੇ ਕੋਲੰਬੀਆ ਨੇ ਇਸ ਕਾਰਵਾਈ ਦੀ ਸਖਤ ਸ਼ਬਦਾਂ 'ਚ ਨਿੰਦਿਆ ਕੀਤੀ ਹੈ। ਉਹਨਾਂ ਆਖਿਆ ਕਿ ਇਹ Venezuela ਦੀ ਪ੍ਰਭੂਸੱਤਾ ਉੱਤੇ ਸਖਤ ਹਮਲਾ ਹੈ। ਰੂਸ ਤੇ ਈਰਾਨ ਨੇ ਵੀ ਅਮਰੀਕਾ ਦੀ ਇਸ ਸੈਨਿਕ ਕਾਰਵਾਈ ਨੂੰ ਗੰਭੀਰ ਉਲੰਘਣਾ ਦੱਸਿਆ ਤੇ ਤਣਾਅ ਘਟਾਉਣ ਦੀ ਅਪੀਲ ਕੀਤੀ ਹੈ। ਯੂਰਪ ਵਿੱਚ ਕੁਝ ਦੇਸ਼ਾਂ ਨੇ ਸਥਿਤੀ ਤੇ ਚਿੰਤਾ ਜ਼ਾਹਰ ਕਰਦਿਆਂ ਸੰਵਾਦ ਰਾਹੀਂ ਹੱਲ ਲੱਭਣ ਦੀ ਗੱਲ ਕੀਤੀ ਹੈ, ਜਦਕਿ ਅਰਜਨਟੀਨਾ ਨੇ ਮਾਦੁਰੋ ਦੀ ਗ੍ਰਿਫਤਾਰੀ ਦੇ ਦਾਅਵਿਆਂ ਦਾ ਸਮਰਥਨ ਕੀਤਾ ਹੈ। ਇਸ ਦੇ ਉਲਟ Venezuela ਸਰਕਾਰ ਨੇ ਇਸ ਹਮਲੇ ਨੂੰ ਸਿੱਧਾ ਸੈਨਿਕ ਐਗਰੈਸ਼ਨ ਕਹਿੰਦੇ ਹੋਏ ਦੇਸ਼ ਵਿੱਚ ਐਮਰਜੈਂਸੀ ਲਾਗੂ ਕਰ ਦਿੱਤੀ ਹੈ। ਕੈਲਗਰੀ ਦੇ ਬੋਨਸ ਇਲਾਕੇ 'ਚ ਵਾਟਰ ਮੇਨ ਲਾਈਨ ਟੁੱਟ ਗਈ, ਜਿਸ ਕਾਰਨ ਭਾਰੀ ਹੜ੍ਹ ਦੀ ਸਥਿਤੀ ਪੈਦਾ ਹੋ ਗਈ, ਜਿਸ ਵਿੱਚੋਂ ਅੱਗ ਬੁਝਾਊ ਟੀਮ ਨੇ ਤੇਰਾਂ ਲੋਕਾਂ ਨੂੰ ਬਚਾ ਲਿਆ। ਇਸ ਕਾਰਨ ਪਰਕਡੇਲ, ਮੌਂਟਗੋਮਰੀ ਤੇ ਪੁਆਇੰਟ ਐਮਕੇ ਵਿੱਚ boil water boil water advisory ਜਾਰੀ ਕੀਤੀ ਗਈ ਹੈ ਤੇ ਨਿਵਾਸੀਆਂ ਨੂੰ ਪਾਣੀ ਉਬਾਲ ਕੇ ਪੀਣ ਦੀ ਸਲਾਹ ਦਿੱਤੀ ਗਈ ਹੈ। ਲਗਭਗ ਦੋ ਹਜ਼ਾਰ ਘਰ ਤੇ ਸੌ ਦੇ ਕਰੀਬ ਕਾਰੋਬਾਰ ਇਸ ਨਾਲ ਪ੍ਰਭਾਵਿਤ ਹੋਏ ਨੇ, ਪਰ ਕੋਈ ਗੰਭੀਰ ਚੋਟ ਦੀ ਸੂਚਨਾ ਨਹੀਂ ਹੈ। ਐਮਰਜੈਂਸੀ ਟੀਮਾਂ ਕੰਮ ਕਰ ਰਹੀਆਂ ਨੇ ਤੇ ਲੋਕਾਂ ਨੂੰ ਇਲਾਕੇ ਤੋਂ ਦੂਰ ਰਹਿਣ ਲਈ ਆਖਿਆ ਗਿਆ ਹੈ। ਤੇ ਇੱਕ ਹੋਰ ਖਬਰ ਅਮਰੀਕਾ ਤੋਂ। ਅਮਰੀਕਾ ਦੇ ਵਿੱਚ ਇੱਕ ਅਜੀਬੋ ਗਰੀਬ ਕਹਾਣੀ ਸਾਹਮਣੇ ਆਈ ਹੈ। ਨਸ਼ੇ ਦੇ ਵਿੱਚ ਧੁੱਤ ਇੱਕ ਚੋਰ ਨੇ ਨਿਊ ਜਰਸੀ ਦੇ ਇੱਕ ਵਿੰਟੇਜ ਗਿਟਾਰ ਸਟੋਰ ਤੋਂ ਮਹਿੰਗੀਆਂ ਮੈਂਡੋਲਿਨ ਚੋਰੀ ਕਰ ਲਈਆਂ ਤੇ ਇਹਨਾਂ ਦੀ ਕੀਮਤ ਵੀ ਕਾਫੀ ਜ਼ਿਆਦਾ ਸੀ, ਲਗਭਗ ਪੈਂਤੀ ਸੌ ਡਾਲਰ ਤੇ ਬਿਆਲੀ ਸੌ ਪੰਜਾਹ ਡਾਲਰ ਸੀ। ਪਰ ਕੁਝ ਦਿਨਾਂ ਬਾਅਦ ਉਸ ਦਾ ਅੰਦਰੋਂ ਮਨ ਜਾਗ ਗਿਆ ਤੇ ਉਹ ਦੋਵੇਂ ਸਾਜ਼ ਵਾਪਸ ਕਰਨ ਦੇ ਲਈ ਉਸ ਸ਼ਾਪ ਤੇ ਪਹੁੰਚਦਾ ਤੇ ਨਾਲ ਇੱਕ ਚਿੱਠੀ ਛੱਡ ਜਾਂਦਾ ਹੈ, ਜਿਸ ਤੇ ਲਿਖਿਆ ਸੀ, "Sorry I have been drunk, Merry Christmas, you are a good man."
ਸਟੋਰ ਮਾਲਕ ਹੈਰਾਨ ਰਹਿ ਗਿਆ ਤੇ ਕਹਿਣ ਲੱਗਾ ਕਿ ਇਸ ਤਰ੍ਹਾਂ ਤਾਂ ਫਿਲਮਾਂ ਦੇ ਵਿੱਚ ਹੁੰਦਾ ਹੈ। ਕੈਮਰੇ ਦੇ ਵਿੱਚ ਚੋਰ ਕੈਦ ਹੋ ਗਿਆ ਸੀ, ਪਰ ਮੁੜ ਤੋਂ ਮਾਫੀ ਮੰਗਣ ਵਾਲੀ ਉਸ ਦੀ ਗੱਲ ਹੈ ਹੁਣ ਇੰਟਰਨੈਟ ਤੇ ਇਹ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਦਕਿ ਪੁਲਿਸ ਹਾਲੇ ਵੀ ਮਾਮਲੇ ਦੀ ਜਾਂਚ ਕਰ ਰਹੀ ਹੈ। ਵੈਸੇ ਗੋਰੇ ਲੋਕ ਕਾਫੀ ਇਮਾਨਦਾਰ ਹੁੰਦੇ ਆ, ਜੇਕਰ ਉਹ ਚੋਰੀ ਵੀ ਕਰਦੇ ਆ ਨਾ ਤਾਂ ਉਹ ਵੀ ਪੂਰੀ ਇਮਾਨਦਾਰੀ ਨਾਲ ਕਰਦੇ ਆ। ਉਸ ਦਾ ਇੱਕ ਸਬੂਤ ਇਹ ਸੀ।